DainikSavera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬਹਿਬਲ ਕਲਾਂ ਗੋਲੀकांड ਨੂੰ ਲੈ ਕੇ ਇੱਕ ਵੱਡੀ ਡਿਵੈਲਪਮੈਂਟ ਹੋਈ ਹੈ। Punjab ਅਤੇ ਹਰਿਆਣਾ ਹਾਈ ਕੋਰਟ ਨੇ ਸਾਬਕਾ SSP Charanjit Singh Sharma ਦੀ ਉਹ ਅਪੀਲ ਪ੍ਰਵਾਨ ਕਰ ਲਈ ਹੈ, ਜਿਸ 'ਚ ਉਹਨਾਂ ਨੇ ਬਹਿਬਲ ਕਲਾਂ ਗੋਲੀकांਡ ਦਾ ਜਿਹੜਾ ਕੇਸ ਹੈ ਉਹਦਾ ਟਰਾਇਲ Punjab ਤੋਂ ਬਾਹਰ ਤਬਦੀਲ ਕਰਨ ਦੀ ਮੰਗ ਕੀਤੀ ਸੀ। ਸਾਬਕਾ SSP Charanjit Singh Sharma ਇਸ ਵਕਤ ਉਚੇਚੇ ਤੌਰ ਤੇ DainikSavera ਨਾਲ ਬਣੇ ਹੋਏ ਨੇ। ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ DainikSavera 'ਚ।
ਹਾਂਜੀ, thank you Neel Bhalinder ਜੀ, ਤੇ ਦਰਸ਼ਕਾਂ ਦਾ ਵੀ ਬਹੁਤ ਬਹੁਤ thank you.
ਜੀ, ਕੀ ਸਰ, ਕੀ ਅਪੀਲ ਸੀ ਜੀ ਤੁਹਾਡੀ ਹਾਈ ਕੋਰਟ ਦੇ ਅੱਗੇ ਉਸ ਕੇਸ ਨੂੰ ਲੈ ਕੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਨਾ ਜੀ ਨੀਲ ਜੀ, ਇਹ ਅਸੀਂ 2019 ਦੇ ਵਿੱਚ ਕੀਤੀ ਸੀਗੀ, ਆਪਣੇ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕਰਕੇ ਕਿਹਾ ਸੀਗਾ ਵੀ ਸਾਨੂੰ ਜਿਹੜਾ ਸਿਕਿਉਰਿਟੀ ਥ੍ਰੈਟ ਹੈ ਫਰੀਦਕੋਟ ਜਾਣ ਦੇ ਵਿੱਚ, ਕਿਉਂਕਿ ਸਫ਼ਰ ਬਹੁਤ ਲੰਮਾ ਸੀਗਾ ਤੇ ਕਾਫੀ ਰਾਹਾਂ ਦੇ ਵਿੱਚੋਂ ਗੁਜ਼ਰ ਕੇ ਜਾਣਾ ਪੈਂਦਾ ਸੀਗਾ।
ਜੀ ਜੀ, ਤੁਸੀਂ ਕਿੱਥੇ ਰਹਿੰਦੇ ਹੋ ਜੀ, ਕਿੱਥੋਂ ਕਿੱਥੇ ਜਾਂਦੇ ਸੀ?
ਤੇ ਮੈਂ ਹੁਸ਼ਿਆਰਪੁਰ ਰਹਿੰਦਾ ਜੀ।
ਜੀ ਜੀ ਜੀ।
ਤੇ ਬਾਕੀ ਵੀ ਜਿਹੜੇ ਸੀਗੇ ਇਹਨਾਂ ਨੇ ਪੋਲੀਟੀਕਲੀ ਮੋਟੀਵੇਟਡ ਨਾਮਜ਼ਦ ਕੀਤੇ ਹੋਏ ਸਾਡੇ ਨਾਲ ਦੇ ਪੁਲਿਸ ਅਫਸਰ ਸੀਗੇ, ਉਹ ਵੀ ਦੂਰੋਂ ਆਉਂਦੇ ਸੀਗੇ, ਫਰੀਦਕੋਟ ਦਾ ਪ੍ਰੋਪਰ ਰਹਿਣ ਵਾਲਾ ਤਾਂ ਕੋਈ ਵੀ ਇੱਕ ਅੱਧਾ ਹੋਵੇਗਾ।
ਜੀ ਜੀ।
ਤੇ ਉਹਨਾਂ ਨੂੰ ਸਿਕਿਉਰਿਟੀ ਥ੍ਰੈਟ ਸੀ। ਸਿਕਿਉਰਿਟੀ ਥ੍ਰੈਟ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਇਹ ਕੀਤੀ ਸੀਗੀ ਵੀ ਸਾਡਾ ਕੇਸ ਹੈ ਜੇ ਫੇਅਰ ਟ੍ਰਾਇਲ ਵਾਸਤੇ ਤੇ ਆਊਟ ਆਫ ਸਟੇਟ Punjab ਤੋਂ ਟ੍ਰਾਂਸਫਰ ਕੀਤਾ ਜਾਵੇ।
ਜੀ।
ਜੋ ਮੈਂ ਸ਼ੁਕਰਗੁਜ਼ਾਰ ਹਾਂ ਮਾਨਯੋਗ ਹਾਈ ਕੋਰਟ ਦਾ, ਜਿਨ੍ਹਾਂ ਨੇ ਸਾਡੀ ਸੁਣਵਾਈ ਨੂੰ ਬੜਾ ਸੀਰੀਅਸਲੀ ਲੈ ਕੇ ਤੇ ਇਸ ਨੂੰ ਆਊਟ ਆਫ Punjab ਚੰਡੀਗੜ੍ਹ ਦੇ ਵਿੱਚ ਤਬਦੀਲ ਕੀਤਾ ਹੈ, ਤੇ ਤਾਂ ਕਿ ਫੇਅਰ ਟ੍ਰਾਇਲ ਤੇ ਇਨਸਾਫ ਵਧੀਆ ਤਰੀਕੇ ਨਾਲ ਹੋ ਸਕੇ।
ਪਰ ਇਹ ਜੋ ਪਤਾ ਲੱਗ ਰਿਹਾ ਜੀ, ਇਹ ਸਿਰਫ ਜੋ FIR number 130 ਹੈ ਸਾਲ 2015 ਦੀ, ਮੇਰੇ ਖਿਆਲ ਚ ਬਾਜਾਖਾਨਾ ਪੁਲਿਸ ਸਟੇਸ਼ਨ ਦੀ, ਜਿਹੜੀ ਬਹਿਬਲ ਕਲਾਂ ਗੋਲੀकांਡ ਨਾਲ ਸੰਬੰਧਿਤ ਹੈ, ਜਿਸ 'ਚ ਦੋ ਵਿਅਕਤੀਆਂ ਦੀ ਮੌਤ ਹੋਈ ਸੀ, ਇਹ ਉਹ ਕੇਸ ਹੈ ਜੀ ਇਕੱਲਾ?
ਇਹ ਦੋਨੇ ਕੇਸ ਆਪਸ ਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਆਰਡਰ ਨੇ ਵੀ ਦੋਨੇ ਕੇਸਾਂ ਦੀ ਟ੍ਰਾਇਲ ਜਿਹੜੀ ਹੈ ਉਹ ਇਕੱਠੀ ਹੋਏਗੀ। ਇਸ ਤੋਂ ਪਹਿਲਾਂ ਮਾਨਯੋਗ ਹਾਈ ਕੋਰਟ ਨੇ ਹੁਕਮ ਦਿੱਤੇ ਸੀਗੇ ਵੀ ਇਕੱਠੀ ਹੋਏਗੀ ਇਹਦੇ ਤਾਂ ਹੁਣ।
ਦੋਵੇਂ ਕੇਸ, ਮਤਲਬ ਕੋਟਕਪੂਰਾ ਤੇ ਇਹ ਦੋਵੇਂ?
ਹਾਂ, ਦੋਵੇਂ।
ਜੀ
ਤੇ ਉਹਦੇ 'ਚ ਇਹ ਹੈ ਜੀ ਵੀ ਹੁਣ ਜਦੋਂ ਆਰਡਰ ਡਿਟੇਲ ਦੇ ਵਿੱਚ ਆਉਣਗੇ ਤੇ ਉਦੋਂ ਬਾਅਦ ਹੀ ਵਕੀਲ ਸਾਹਿਬਾਨ ਇਸ ਦੇ ਬਾਰੇ ਆਪਣਾ ਦੱਸ ਸਕਣਗੇ ਨਜ਼ਰੀਆ ਕੀ ਹੈ।
ਜੀ
ਫਿਲਹਾਲ ਤਾਂ ਜਿੰਨਾ ਕੁ ਤੁਹਾਨੂੰ ਪਤਾ ਉਨਾ ਕੀ ਇਸ ਦੇ ਬਾਰੇ ਮੈਨੂੰ ਮੇਰੇ ਵਕੀਲ ਸਾਹਿਬ ਨੇ ਦੱਸਿਆ, ਉਹਦਾ ਡਿਟੇਲ ਆਰਡਰ ਨਹੀਂ ਆਏ।
ਜੀ। ਤੁਸੀਂ ਕਿਹਾ ਕਿ ਜਿਹੜੀ ਹੈਗੀ ਆ ਸਿਕਿਉਰਿਟੀ ਥ੍ਰੈਟ ਸੀ ਤੁਹਾਨੂੰ ਜਾਂ ਹੋਰ ਪੁਲਿਸ ਅਧਿਕਾਰੀਆਂ ਨੂੰ ਜਿਹੜੇ ਕਿ ਨਾਮਜ਼ਦ ਨੇ ਇਹਨਾਂ ਕੇਸਾਂ ਦੇ ਵਿੱਚ, ਕੀ ਕਦੇ ਕੋਈ ਘਟਨਾ ਵਾਪਰੀ ਵੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਖਿਲਾਫ ਵਿਰੋਧ ਪ੍ਰਦਰਸ਼ਨ ਅਦਾਲਤ 'ਚ ਪੇਸ਼ੀ ਸਮੇਂ ਹੋਇਆ ਹੋਵੇ, ਜਿਸ ਤੋਂ ਤੁਹਾਨੂੰ ਲੱਗਿਆ ਹੋਵੇਗਾ ਕਿ ਇਹ ਸਾਡੇ ਲਈ ਖਤਰਾ ਪੈਦਾ ਹੋ ਸਕਦਾ ਜਾਂ ਕੇਸ ਪ੍ਰਭਾਵਿਤ ਹੋ ਸਕਦਾ ਹੈ Punjab 'ਚ ਟਰਾਇਲ ਚੱਲਣ ਨਾਲ?
ਅਲੱਗ-ਅਲੱਗ ਟਾਈਮ ਦੇ ਉੱਤੇ ਨਾ ਜੀ, ਅਲੱਗ-ਅਲੱਗ ਟਾਈਮ ਦੇ ਉੱਤੇ, ਵਕਤ ਦੇ ਉੱਤੇ, ਡਿਊਰਿੰਗ ਟ੍ਰਾਇਲ 19 ਤੋਂ ਲੈ ਕੇ ਹੁਣ ਤੱਕ ਜਿਹੜਾ ਪੰਜਾਬ ਦਾ ਮਾਹੌਲ ਸਰਚਾਰਜ ਹੁੰਦਾ ਰਿਹਾ ਹੈਗਾ, ਉਹ ਵੱਖ-ਵੱਖ ਘਟਨਾਵਾਂ ਵੀ ਹੁੰਦੀਆਂ ਰਹੀਆਂ ਹੈਗੀਆਂ ਤੇ ਜਿਹੜੀਆਂ ਤੁਹਾਨੂੰ ਵੀ ਭਲੀ ਭਾਂਤ ਨੇ ਸਾਰੇ ਪੰਜਾਬ 'ਚ ਹੁੰਦੀਆਂ ਰਹਿਗੀਆਂ।
ਜੀ
ਤੇ ਜਿਹੜਾ ਇਸ ਨੂੰ ਲੈ ਕੇ ਜਿਹੜਾ ਇਸ ਨੂੰ ਬੜਾ ਹਾਈਲਾਈਟ ਕੀਤਾ ਗਿਆ ਪੋਲੀਟੀਕਲ ਪਾਰਟੀਆਂ ਵੱਲੋਂ, ਤੇ ਵੀ ਇਸ ਨੂੰ ਬੜਾ ਉਹ ਜਦੋਂ ਵੋਟਾਂ ਵੇਲੇ ਹੋਰ ਵੀ ਵਧੀਆ ਤਰੀਕੇ ਨਾਲ ਹਾਈਲਾਈਟ ਕਰਦੇ ਸੀਗੇ ਤਾਂ ਕਿ ਸਾਨੂੰ ਤੇ ਸਾਡੇ ਪਰਿਵਾਰਾਂ ਨੂੰ ਟਾਰਗੇਟ ਬਣਾਇਆ ਜਾਵੇ।
ਜੀ ਜੀ ਹੂੰ
ਤੇ ਬਿਹਤਰ ਇਹ ਹੈ ਵੀ ਇਹ ਇਸ ਦੇ ਵਿੱਚ ਜਿਹੜਾ ਇੱਥੇ ਚਲਾ ਗਿਆ ਵੀ ਇਹ ਠੀਕ ਹੈਗਾ, ਹੁਣ ਉੱਥੇ ਟ੍ਰਾਇਲ ਹੋ ਜਾਊਗੀ।
ਜੀ। ਮੈਂ ਆਖਰੀ ਸਵਾਲ ਲੈ ਰਿਹਾ ਸ਼ਰਮਾ ਜੀ ਕਿ ਤੁਹਾਡੇ ਬਾਰੇ ਇਹ ਵੱਖ-ਵੱਖ ਕਮਿਸ਼ਨਾਂ ਦੀਆਂ ਰਿਪੋਰਟਾਂ, ਭਾਵੇਂ SIT ਦੀ ਰਿਪੋਰਟ ਹੋਏ ਤੇ ਈਵਨ ਕਿ ਮੀਡੀਆ ਦਾ ਵੀ ਇੱਕ ਵੱਡਾ ਹਿੱਸਾ ਇਹ ਕਹਿੰਦਾ ਰਿਹਾ ਕਿ ਤੁਸੀਂ ਉਸ ਦਿਨ ਮੌਕੇ ਦੇ ਉੱਤੇ ਤੈਨਾਤ ਸੋ ਉੱਥੇ ਬਹਿਬਲ ਕਲਾਂ 'ਚ, ਤੁਹਾਡੀ ਅਗਵਾਈ ਦੇ ਵਿੱਚ ਪੂਰੀ ਪੂਰੀ ਪੁਲਿਸ ਜਿਹੜੀ ਟੀਮ ਸੀ, ਤੇ ਈਵਨ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਜ਼ੁਬਾਨੀ ਕਲਾਮੀ ਦਾ ਕਿ ਤੁਸੀਂ ਖੁਦ ਹੱਥ 'ਚ ਹਥਿਆਰ ਫੜ ਕੇ ਗੋਲੀ ਚਲਾਈ ਹੈ। ਤੁਹਾਡਾ ਤਰਕ ਕੀ ਹੈ, ਤੁਹਾਡਾ ਪੱਖ ਕੀ ਹੈ ਜੀ?
ਦੇਖੋ, ਗੱਲ ਪਤਾ ਕੀ ਹੈ ਜੀ, ਵੱਖ-ਵੱਖ ਮੀਡੀਆ ਰਿਪੋਰਟਾਂ ਜਾਂ ਵੱਖ-ਵੱਖ ਜਿਹੜੇ ਲੋਕਾਂ ਦਾ ਕਹਿਣਾ ਹੈਗਾ ਉਸ ਨੂੰ ਨਹੀਂ ਦੇਖਿਆ ਜਾ ਸਕਦਾ, ਕੰਸੀਡਰ ਕੀਤਾ ਜਾ ਸਕਦਾ।
ਜੀ
ਅਦਾਲਤ ਦੇ ਵਿੱਚ ਸਿੱਟਾਂ ਜਿਹੜੀਆਂ ਸਾਰੀਆਂ ਸਿੱਟਾਂ ਦਾ ਪੋਲੀਟੀਕਲ ਮੋਟੀਵੇਟਡ ਸੀ।
ਜੀ
ਨਾ ਤਾਂ ਮੈਂ ਉਸ ਵੇਲੇ ਉੱਥੇ ਤੈਨਾਤ ਸੀ ਗੋਲੀ ਦੇ ਵੇਲੇ, ਨੰਬਰ 2 ਤੇ ਨਾ ਮੇਰੀ ਉੱਥੇ ਫੋਰਸ ਸੀਗੀ, ਨਾ ਮੇਰੀ ਨੰਬਰ 3 ਤੇ ਡਿਊਟੀ ਸੀ।
ਜੀ
ਮੈਂ ਆਪਣੇ ਜਾ ਰਿਹਾ ਸੀ, ਰਾਹ ਦੇ ਵਿੱਚ ਜਾਮ ਲੱਗਾ ਸੀ, ਮੈਨੂੰ ਮੇਰੇ ਮਾੜੇ ਕਰਮ ਕਰਕੇ ਮੈਨੂੰ ਉੱਥੇ ਰੁਕਣਾ ਪੈ ਗਿਆ।
ਹੂੰ
ਨੰਬਰ 3 ਦੇ ਉੱਤੇ ਮੇਰੇ ਕੋਲੇ 4 ਦੇ ਉੱਤੇ ਕੋਈ ਹਥਿਆਰ ਵੀ ਨਹੀਂ ਸੀ। ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਇਹਨਾਂ ਦੇ ਐਡਵੋਕੇਟ ਜਿਹੜੇ ਪ੍ਰੋਸੀਕਿਊਸ਼ਨ ਵੱਲੋਂ ਪੇਸ਼ ਹੋਏ, ਉਹਨਾਂ ਨੇ ਵੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਕਿਹਾ ਹੈਗਾ ਵੀ ਇਹਦੇ ਕੋਲੇ ਕੋਈ ਹਥਿਆਰ ਨਹੀਂ ਸੀਗਾ। ਹੁਣ ਇਸ ਤੋਂ ਵੱਡਾ ਕੀ ਸਬੂਤ ਮੰਨੀਏ ਵੀ ਇਸ ਨੂੰ ਮੇਰੇ ਹੱਕ ਦੇ ਵਿੱਚ ਹੋਰ ਕੀ ਚਾਹੀਦਾ ਹੈਗਾ ਇਸ ਤੋਂ ਵੱਡਾ ਸਬੂਤ?
ਹੂੰ ਨਹੀਂ, ਤੁਹਾਡਾ ਦਾਅਵਾ ਇਹ ਹੈ ਕਿ ਜਿਸ ਵਕਤ ਉੱਥੇ ਗੋਲੀ ਚੱਲੀ ਤੇ ਦੋ ਵਿਅਕਤੀਆਂ ਦੀ ਮੌਤ ਹੋਈ, ਉਸ ਵਕਤ ਤੁਸੀਂ ਉਸ ਮੌਕੇ ਤੇ ਮੌਜੂਦ ਨਹੀਂ ਸੀ
ਮੈਂ ਮੌਕੇ ਤੇ ਜਦੋਂ ਮੇਰੀ ਕੋਈ ਡਿਊਟੀ ਨਹੀਂ ਸੀ, ਮੈਂ ਜਾ ਰਿਹਾ ਸੀ, ਰਾਹ ਦੇ ਵਿੱਚ ਮੈਨੂੰ ਖੜਨਾ ਪੈ ਗਿਆ ਜਦੋਂ ਜਾਮ ਲੱਗਾ ਹੋਇਆ ਸੀਗਾ। ਜਿਸ ਵੇਲੇ ਇਹ ਗੋਲੀ ਚੱਲੀ ਹੈ ਤੇ ਉਸ ਵੇਲੇ ਤਾਂ ਇਹ ਉੱਥੇ ਇੰਨਾ ਹੌਜ ਪੌਜ ਸੀ ਕਿ ਦੂਜੇ ਪਾਸੇ ਤਾਂ 1300-1400 ਬੰਦਾ ਸੀਗਾ ਤੇ ਅਸੀਂ ਸਿਰਫ 100 ਬੰਦੇ ਦੇ ਕਰੀਬ, ਮੇਰੇ ਜਾਣ ਨਾਲ ਉੱਥੇ 100 ਕੁ ਬੰਦੇ ਹੋਏ ਸੀਗੇ, ਕਿਉਂਕਿ ਮੇਰੀ ਐਸਕੋਰਟ ਗੱਡੀ ਵੀ ਸੀਗੀ ਤੇ ਉੱਥੇ ਹੋਏ ਸੀ 50-60 ਪਹਿਲਾਂ ਸੀਗੇ।
ਬਹਿਬਲ ਕਲਾਂ 'ਚ। ਜੀ ਜੀ ਜੀ।
ਤੇ ਉਹਨਾਂ ਨੇ ਉੱਤੇ ਇੰਨੇ ਹਾਵੀ ਹੋ ਗਏ ਸੀ, ਕਿਹੜੇ ਵੱਲੋਂ ਕਿਹਨੇ ਗੋਲੀ ਚਲਾਈ ਹਲੇ ਤੱਕ ਕਿਸੇ ਨੂੰ ਪਤਾ ਹੀ ਨਹੀਂ, ਕਿਸੇ ਸਿੱਟ ਨੇ ਵੀ ਪਿੰਨ ਪੁਆਇੰਟ ਨਹੀਂ ਹੋ ਸਕਿਆ ਕਿਸੇ ਕੋਲੋਂ ਵੀ।
ਨਹੀਂ ਜੀ, ਪੁਆਇੰਟ ਇਹ ਹੈ ਕਿ ਤੁਸੀਂ ਦਾਅਵਾ ਕਰ ਰਹੇ ਹੋ ਕਿ ਮੌਕਾ ਵਾਰਦਾਤ ਦੇ ਉੱਤੇ ਤੁਸੀਂ ਨਹੀਂ ਸੀ ਉਸ ਵਕਤ।
ਮੌਕਾ ਵਾਰਦਾਤ ਦੇ ਉੱਤੇ ਨੀਲ ਭਲਿੰਦਰ ਜੀ ਹੋਣਾ ਹੋਰ ਗੱਲ ਹੈ, ਉਸ ਨੂੰ ਮੌਕਾ ਵਾਰਦਾਤ ਨੂੰ ਤੁਸੀਂ ਟੈਕਲ ਕਰਨਾ ਹੋਰ ਗੱਲ ਹੈ।
ਜੀ
ਮੌਕਾ ਵਾਰਦਾਤ ਤੇ ਜੇ ਕੋਈ ਕਿਸੇ ਕਿਸਮ ਦਾ ਕੋਈ ਤੁਹਾਡੇ ਵੱਲੋਂ ਇਨੀਸ਼ੀਏਟਿਵ ਲੈਤਾ ਗਿਆ ਹੋਵੇ ਉਹ ਹੋਰ ਗੱਲ ਹੈ।
ਜੀ
ਜਦੋਂ ਕੋਈ ਇਨੀਸ਼ੀਏਟਿਵ ਹੀ ਹੈ ਨਹੀਂਗਾ ਤੇ ਫਿਰ ਮੌਕਾ ਵਾਰਦਾਤ ਤਾਂ ਬੜੀ ਦੁਨੀਆ ਖੜੀ ਹੁੰਦੀ ਹੈ ਕਿ ਹੋਰ ਵੀ ਅਫਸਰ ਸੀ।
ਜੀ ਜੀ ਜੀ। ਬਹੁਤ ਸ਼ੁਕਰੀਆ ਸ਼ਰਮਾ ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।